ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਹੀ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਈ ਕੱਚੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਬਾਈ ਕਰਦੇ ਆਂ ਬਾਈ ਜੱਗੇ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂ ਹਾਂ ਬਾਈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ, ਤਪਾ ਮੰਡੀ ਰਹਿ ਜਾਂਦਾ ਆਪਾਂ ਨੂੰ ਚਾਰ ਕਿਲੋਮੀਟਰ ਤੇ ਰਾਮਪੁਰਾ ਇਧਰੋਂ ਪੰਦਰਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਹੀ ਬਈ ਰਹਿ ਜਾਂਦਾ ਆਪਾਂ ਨੂੰ ਬਰਨਾਲਾ ਸ਼ਹਿਰ।
ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਬਾਈ ਸਕਰੀਨ ਤੇ, ਨੋਟ ਕਰ ਲਿਓ। ਅਹ ਜੱਗੇ ਬਾਈ, ਦੋਵੇਂ ਗੱਭਣਾਂ ਵਹਿੜਾਂ?
ਹਾਂ ਬਾਈ, ਦੋਨੇ ਗੱਭਣਾਂ, ਜਰਸੀ ਵੀ ਗੱਭਣਾ, ਦੂਜੀ ਵੀ ਗੱਭਣਾ।
ਠੀਕ ਆ। ਅਹ ਜਰਸੀ ਫੁੱਲ ਵਜਨ ਵਾਲੀ ਆ ਗਈ ਹੈ ਨਾ?
ਪੂਰੇ ਫੁੱਲ ਵਜਨ ਵਾਲੀ ਬਾਈ।
ਕਿਹੜਾ ਸੂਆ ਆ ਗਈ ਜੱਗੇ?
ਬਾਈ ਰੀਜਨਲ ਦੂਜਾ ਸੂਆ ਛਿੱਗੀ ਆ, ਜਮਾ ਰੀਜਨਲ ਆ ਬਾਈ।
ਰੀਜਨਲ ਦੂਜਾ ਸੂਆ। ਤੇ ਕਿੰਨਾ ਟਾਈਮ ਬਾਕੀ ਹੈ ਜੱਗੇ ਦਾ?
ਬਾਈ ਦਿਨ ਇਹਦੇ ਹਜੇ ਨੌ ਤਰੀਕ ਨੂੰ ਦਿਨ ਪੂਰੇ ਆ ਵੀਰੇ।
ਨੌ ਤਰੀਕ ਨੂੰ।
ਹਾਂ ਬਾਈ।
ਠੀਕ ਆ। ਤੇ ਕੀ ਰਿਕਾਰਡ ਆ ਜੱਗੇ ਦਾ?
ਬਾਈ ਇੱਕੀ ਕਿਲੋ ਦੁੱਧ ਪਹਿਲਣ ਦਾ ਦਿੱਤਾ ਹੋਇਆ।
ਠੀਕ ਆ।
ਐਤਕੀ ਦੇਖੋ ਅਗਲਾ ਉਹਦੀ ਸਮਝਣਾ ਨਾਲ ਲੈ ਜਾਣਗੇ, ਵੀਹ ਤੋਂ ਬਾਹਰ ਵਾਲੀ ਹੈਗੀ ਆ।
ਠੀਕ ਆ।
ਭੋਲੇ ਹੱਥ ਨਾਲ ਹੀ ਬਾਈ।
ਤੇ ਠੰਡੀ ਠੰਡੀ ਦੇਖ ਯਾਰ ਹਨਾ, ਕਿਆ ਬਾਤ ਆ, ਬਰਫ ਵਰਗੀ ਠੰਡੀ, ਥਾਣ ਬਹੁਤ ਚੰਗਾ, ਨਾੜਾਂ ਦੇਖ ਪਹਿਲਾਂ ਤਾਂ ਲੇਵੇ ਤੇ।
ਲੈ ਬਹੁਤ ਜ਼ਿਆਦਾ ਬਾਈ, ਥਣ ਥੁਣ ਬਾਈ ਬਹੁਤ ਚੰਗਾ ਲੇਵਾ ਲੂਵਾ ਦਿਖਾ ਦੇ ਬਾਈ, ਇਹ ਤਾਂ ਕੱਚੀ ਆ ਬੈਠ ਦੇਖ, ਜਮਾ ਪੰਡਾ ਬੰਨ ਕੇ ਸੂ।
ਹੂੰ, ਪੰਡਾ ਬੰਨ ਕੇ ਸੂਕ ਨਹੀਂ।
ਜੇ ਬਾਈ ਸੇਵਾ ਵਾਲੇ ਬੰਦੇ ਨਿੱਗਰ ਨੁੱਗਰ ਤੈਨੂੰ ਪਤਾ ਦਿਖਾ ਦੇ ਦੁੱਧ, ਜੇ ਸੇਵਾ ਵਾਲੇ ਬੰਦੇ ਕੋਲੇ, ਬਾਕੀ ਬਾਕੀ ਦਾ ਸੇਵਾ ਦਾ ਊਂ ਆਸ ਐ ਮੰਨ ਕੇ ਚੱਲ ਵੀ ਪੱਚੀ ਕਿਲੋ ਦੁੱਧ ਬੈਠ ਨੂੰ ਬਾਈ ਕੋਈ ਬਾਹਲਾ ਨਹੀਂ ਇਹਨੂੰ ਗੁੱਦ ਬੈਠ ਦੀ ਬਹੁਤ ਬਾਈ, ਕਿਆ ਬਾਤਾਂ ਹੀ ਆ ਯਾਰ।
ਸਹੀ ਗੱਲ ਆ ਬਾਈ। ਹੂੰ, ਬਾਕੀ ਨਾ ਯਾਰ ਜੇ ਗੱਲ ਕਰੀਏ ਪੱਟਾਂ ਦੇ ਵਿਚਾਲੇ ਲੇਵਾ।
ਲੈ ਆਹ ਦੇਖ, ਇਹ ਸਵੈਲਿੰਗ ਜੀ ਪਾਉਣ ਲੱਗ ਗਈ ਹੁਣ, ਲੇਵਾ ਦਾ ਤੂੰ ਦੇਖੀ ਭੂੰਗ ਲਾ ਦੂ ਲੇਵੇ ਵਾਲੇ ਤੇ ਯਾਰ।
ਸਹੀ ਗੱਲ ਆ, ਬਹੁਤ ਕਮਾਲ। ਹੂੰ, ਸਹੀ ਗੱਲ ਆ, ਗੱਲ ਕਮਾਲ ਕਰਦੀ।
ਬਾਕੀ ਯਾਰ ਐ ਨਾ ਉੱਤੋਂ ਵਜਨ ਵਜੂਦ ਕਰਮ ਵਾਲੀ ਦਾ ਬਹੁਤ ਜ਼ਿਆਦੇ ਆ,
ਮੈਂ ਕਹਿਣਾ ਨਾ ਇਹ ਭਈਆ ਗਦੈਲੇ ਯਾਰ ਕੀ ਨਹੀਂ।
ਜਮਾ ਬਾਈ ਆੜਤੀਆਂ ਦੇ ਸਰਾਣੇ ਵਰਗੀ ਪਈ ਆ ਯਾਰ।
ਹੂੰ, ਸਹੀ ਗੱਲ ਆ ਜੱਗੇ, ਫੇਸ ਬਹੁਤ ਪਿਆਰਾ, ਬਰੀਡ ਦੇਖ ਪਹਿਲਾਂ ਤਾਂ ਲੈ।
ਫੇਸ ਫੂਸ ਵੀ ਬਹੁਤ ਚੰਗਾ ਬੱਚੀ ਦਾ, ਰੀਜਨਲ ਜਰਸੀ ਆ ਬਾਈ ਪੰਜਾਬ ਵਾਲੀ, ਬਲੈਕ ਆ ਗਈ ਬਾਈ, ਪੂਰੇ ਫੁੱਲ ਵੱਡੇ ਕੱਦ ਲਏ, ਵਜਨ ਵਜੂਦ ਤਾਂ ਬਾਈ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਯਾਰ।
ਹੂੰ, ਵਜਨ ਵਾਲੀ ਜਰਸੀ ਆ ਕਿ ਨਹੀਂ? ਸਹੀ ਗੱਲ ਆ। ਬਾਕੀ ਹਜੇ ਤਾਂ ਬਲਟਲਾਂ ਬਾਹਲੀਆਂ ਪਈਆਂ ਜੱਗੇ ਹਨਾ।
ਮੈਂ ਕਿਹਾ ਯਾਰ ਉਹਦਾ ਤੂੰ ਅਗਲਾ ਆਪ ਹੀ ਦੇਖੂ, ਤੂੰ ਦੇਖੀ ਵੀਡੀਓ 'ਚ ਤੁਰਦੀ ਦੇਖੀ ਤੂੰ ਬੱਚੀ
ਸਹੀ ਗੱਲ ਆ, ਜਿਹਨੂੰ ਆਪਾਂ ਕਹਿ ਦਈਏ ਨਾ ਪੰਡ ਲਾ ਕੇ ਸੂਗੀ।
ਕਿਹੜੀ ਪੰਡ ਬਈ ਰਿਕਾਰਡ ਤੋੜ ਦੂ, ਜਮਾ ਮੱਲਾਂ ਵਾਲਾ ਤੋਰਾ ਯਾਰ,
ਹੂੰ, ਸਹੀ ਗੱਲ। ਮੱਲਾਂ ਵਾਲਾ ਤੋਰਾ, ਲਿੱਸੀ ਨੀ ਲਾਮੀ ਨੀ, ਪਲੀ ਵੀ ਫੁੱਲ, ਉੱਚੀ ਆਚੀ ਵੀ ਫੁੱਲ ਆ, ਕੋਈ ਵੀਰੇ ਨਾ ਮੰਨ ਕੇ ਆ ਜੇ ਵੀ ਨਿੱਕੀ ਜੀ ਆ।
ਹਿਮਾਚਲ ਵਾਲੀਆਂ ਚਾਰ ਬਣ ਜਾਣਗੀਆਂ ਇਹਦੀਆਂ, ਇੰਨਾ ਤੈਨੂੰ ਮੈਂ ਦੱਸ ਦਿੰਦਾ ਗੱਲ।
ਹੂੰ, ਸਹੀ ਗੱਲ ਆ।
ਲੈ ਠੰਡੀ ਇੰਨੀ ਆ, ਜਿਵੇਂ ਮਰਜ਼ੀ ਬੈਠਾ ਰਹਿ ਯਾਰ,
ਐਡੇ ਵਜਨ ਵਜੂਦ ਵਾਲੀ ਯਾਰ ਕਰਮ ਵਾਲੀ ਲੈ। ਸਹੀ ਗੱਲ ਆ, ਠੰਡੀ ਠੰਡੀ ਕਰਮ ਵਾਲੀ ਫੁੱਲ, ਕਹਿਣਾ ਕੁਛ ਨੀ, ਜਿਵੇਂ ਮਰਜ਼ੀ ਬਹਿ ਜਾ।
ਕੋਈ ਚੱਕਰ ਹੀ ਨਹੀਂ ਯਾਰ। ਲੈ
ਸਹੀ ਗੱਲ ਲੈ, ਕਿਆ ਬਾਤ ਆ ਬਈ।
ਲੈ ਥਣ ਥੁਣ ਬਾਈ ਮੁੱਠੀ ਵਾਲਾ ਲੱਗਿਆ ਵਾ, ਦਿਖਾ ਦੇ ਦੇਖ ਕਰਮ ਵਾਲੀ ਦਾ ਯਾਰ, ਕਿਸੇ ਪਾਸਿਓਂ ਬਾਈ ਯਾਰ ਕੋਈ ਲਾਂਭੇ ਵਾਲੀ ਗੱਲ ਨਹੀਂ ਵੀਰੇ ਯਾਰ।
ਹੂੰ, ਸਹੀ ਗੱਲ ਆ। ਲੈ ਜਿਵੇਂ ਹੁਣ
ਦੇਖ ਪੂਛ ਚੱਕ ਲਈ ਯਾਰ ਬੈਠ ਨੇ, ਦੇਖ ਲੈ ਯਾਰ, ਲੈ ਲੈ ਜਮਾ ਪੂਛ ਚੱਕ ਲਈ ਯਾਰ, ਬਰੀਡ ਆ ਯਾਰ ਬਾਈ।
ਤੂੰ ਚੱਕ ਕੇ ਖੜ ਗਈ ਹਨਾ, ਬਾਹਲੀ ਠੰਡੀ ਹੈ ਯਾਰ, ਕਿਆ ਬਾਤ ਆ, ਕੁਆਲਿਟੀ ਅਸਲ ਵਿੱਚ ਹੈਗੀ। ਹੂੰ, ਲੈ ਖੜਨੀ ਖੜਨੀ ਦੇਖੋ, ਆ ਖੜੀ ਆ ਨਾ, ਮੈਂ ਕਹਣਾ ਨਗੀਨਾ ਇੱਕ ਤਰ੍ਹਾਂ ਦਾ ਹਨਾ।
ਲੈ ਆਹ ਖੜੀ ਆ ਲੈ, ਜਮਾ ਯਾਰ ਕੋਈ ਚੱਕਰ ਹੀ ਨਹੀਂ ਪਾਉਂਦੀ, ਹੱਥ ਵੀ ਨਾ ਲਾ ਯਾਰ ਤੂੰ। ਲੈ ਐਂ ਤਾਂ ਨਹੀਂ ਵੀ ਯਾਰ ਉਹਨੂੰ ਛੁਡਾ ਕੇ ਬੁੜੀਆਂ ਨੂੰ ਲੈ ਕੇ ਭੱਜ ਜੂ ਜਾਂ ਐਂ ਕਰ ਲੂ ਐਂ ਕਰ ਲੂ ਦੇ।
ਸਹੀ ਗੱਲ ਆ। ਲੈ ਖੜਨੀ ਖੜਨੀ ਦੇਖੋ। ਸਹੀ ਗੱਲ ਆ ਬਾਈ। ਜੱਗਿਆ ਮੁੱਲ ਫਿਰ ਇਹਦਾ ਲੈਣ ਦੇਣਾ ਅੱਜ ਬਾਈ?
ਬਈ ਯਾਰ ਮੁੱਲ ਤਾਂ ਇਹਦਾ ਭਾਵੇਂ ਦੀ ਹੁਣ ਲੋਕਾਂ ਨੂੰ ਤਾਂ ਲੱਖ ਕਰਾ ਲਾ, ਬੈਠ ਦਾ ਲੱਖ ਦੀ ਹੋਈ ਇੰਨੀ, ਤੈਨੂੰ ਮੈਂ ਦੱਸ ਦਿੰਦਾ।
ਹੂੰ ਹੂੰ
ਪਰ ਆਪਾਂ ਇਹ ਬਈ ਸੱਤਰ ਤੇ ਤਿੰਨ ਦੀ ਦੇਣੀ
ਕਿਉਂਕਿ ਗੱਲ ਵਜਨ ਵਜੂਦ ਤੇ ਆ ਕਿ ਨਹੀਂ?
ਯਾਰ। ਮੈਂ ਤੈਨੂੰ ਦੱਸਦਾ ਵੀ ਜੇ ਵੇਚਣ ਵਾਲਾ ਬੰਦਾ ਵੀ ਕੋਈ ਲੈ ਜਾ ਪਚਾਸੀ ਨੱਬੇ ਹਜ਼ਾਰ ਤੇ ਜਮਾ ਪੋਲੇ ਹੱਥਾਂ ਨਾਲ ਹੀ, ਕਿਉਂ ਆਪਣੀ ਵੀ ਭਾਅ ਆ, ਆਪਾਂ ਵੀ ਚੱਲ ਆਪਾਂ ਬੜਾ ਲਾਲਚ ਜਿਹਾ ਨਹੀਂ ਕਰਦੇ, ਆਪਾਂ ਸੱਤਰ ਤੇ ਤਿੰਨ ਤਿਹੱਤਰ ਹਜ਼ਾਰ ਦੀ ਬੈਠ ਦੇਵਾਂਗੇ ਬਈ।
ਹੂੰ ਠੀਕ ਹੈ ਬਾਈ। ਚੱਕੋ ਬਾਈ। ਬਾਈ ਕਹਿੰਦਾ ਸੱਤਰ ਤੇ ਤਿੰਨ ਤਿਹੱਤਰ ਹਜ਼ਾਰ ਰੁਪਏ ਦੀ ਵੈਟ ਦੇ ਦਿਆਂਗੇ।
ਹਾਂ ਬੈਠ ਜਾ ਯਾਰ ਕੋਈ ਵੀ ਯਾਰ
ਤੇ ਜਦੋਂ ਧਰ ਗਈ ਬੱਚਾ ਜੱਗਿਆ, ਉਦੋਂ ਤਾਂ ਤੁਹਾਨੂੰ ਪਤਾ ਹਨਾ ਬਈ ਕੀ ਮੁੱਲ ਰਹਿਣਾ।
ਬਈ, ਫੇਰ ਤਾਂ ਪੂਰੀ ਕਾਪੀਆਂ ਦੋ ਦੀ ਆ ਪੰਜਾਹ ਪੰਜਾਹ ਹਜ਼ਾਰ।
ਹੂੰ ਸਹੀ ਗੱਲ ਆ। ਲੈ ਚੱਲ ਜੱਗਿਆ, ਤੇ ਕੁਆਲਿਟੀ ਇੱਕ ਨੰਬਰ।
ਐ ਨਾ ਹੁਣ ਆਪਾਂ ਨੂੰ ਕਹਿੰਦੇ ਬਾ ਫਾਰਮ ਚੋਂ ਲਈ ਆ, ਲਈ ਘਰੋਂ ਆ, ਪਰ ਕੰਮ ਫਾਰਮ ਵਾਲਾ ਹੀ ਆ।
ਹੂੰ ਬਾਕੀ ਸਰੀਰ ਦੱਸਦਾ ਕਿ ਨਹੀਂ, ਬੜਾ ਸੋਹਣਾ ਸਰੀਰ ਆ ਕਰਮ ਵਾਲੀ ਦਾ।
ਜਮਾ ਸਰੀਰ ਦੱਸਦਾ ਬਾਈ ਯਾਰ, ਕਿਆ ਬਾਤਾਂ ਯਾਰ ਬੱਚੀ ਬਾਈ, ਜਮਾ ਬਾਈ ਜਾਇਜ਼, ਜਮਾ ਜਾਇਜ਼ ਰੇਟ ਆ ਵੀਰੇ
ਤੇ ਮੁੱਲ ਵੀ ਅੱਜ ਫਿਰ ਤਿਹੱਤਰ ਹਜ਼ਾਰ ਰੁਪਇਆ, ਜਿੱਦੇ ਤਿਆਰ ਹੋਊਗੀ ਉਹਦੇ ਤੁਹਾਨੂੰ ਵੀ ਪਤਾ ਕੀ ਮੁੱਲ ਰਹਿਣਾ ਇਹਦਾ ਕਰਮ ਵਾਲੀ ਦਾ। ਬਾਕੀ ਢਾਂਚਾ ਇਹਦਾ ਸੋਹਣਾ ਕਰਮ ਵਾਲੀ ਦਾ, ਹਵਾਨਾ ਖੁੱਚਾਂ ਤੋਂ ਤਾਹਾਂ ਤੇ ਪੱਟਾਂ ਦੇ ਵਿਚਾਲੇ ਇਹਦਾ ਕਰਮ ਵਾਲੀ ਦਾ ਹਵਾਨਾ ਗਾ, ਬਹੁਤ ਸੋਹਣਾ।
ਯਾਰ। ਕਿਆ ਬਾਤ ਹੀ ਆ ਵੀਰੇ ਯਾਰ,
ਆਪਾਂ ਕਹਿ ਸਕਦੇ ਆਂਗੇ ਵੀ ਟਾਈਟ ਜਿਹਾ ਲੇਵਾ ਇਹਨੇ ਰੱਖਣਾ ਚਾਹੇ ਪੰਜ ਸੌ ਸੌ।
ਯਾਰ ਗਰੰਟੀ ਵਾਲਾ ਕੰਮ ਹੀ ਆ ਯਾਰ ਬਾਈ ਇਹਦਾ।
ਠੀਕ ਆ।
ਜਮਾ ਯਾਰ ਕਿਸੇ ਵੀ ਪਾਸੋਂ ਕੋਈ ਵੀ ਨੁਕਸ ਹੋਵੇ ਆਪਾਂ ਦੇਣਦਾਰ ਆ ਯਾਰ, ਇੱਕ ਹਫ਼ਤੇ ਦੀ ਗਰੰਟੀ ਦੇ ਦਿੰਦੇ ਆਪਾਂ ਅਗਲੇ ਦੇ ਘਰ ਦੀ ਵੀ।
ਹੂੰ
ਹੋਰ ਦੱਸ।
ਠੀਕ ਹੈ ਬਾਈ।
ਹਾਂ
ਲੈ ਕਿਆ ਬਾਤ, ਬਾਕੀ ਠੰਡੀ ਠੰਡੀ ਬਹੁਤ ਆ ਹਨਾ।
ਦੇਖ ਯਾਰ ਕੋਈ ਲੇਖਾ ਹੀ ਨਹੀਂ ਬਾਈ ਯਾਰ, ਲੈ ਬਾਹਲੀ ਨਜਾਇਜ਼ ਠੰਡੀ ਆ ਬਈ ਬੈਠ ਯਾਰ ਬਾਈ।
ਸਹੀ ਗੱਲ ਆ ਬਾਈ। ਤੇ ਜੱਗੇ ਅੱਗੇ ਦੋ ਨੰਬਰ ਤੇ ਕਿਹੜਾ ਸੂਆ ਆ ਗਿਆ?
ਇਹ ਕਹਾ ਹੁਣ ਦਾ ਵੀ ਦੂਜਾ ਕਹੀ ਯਾਰ, ਤੀਜਾ ਸੂਆ ਸੂੰਦੀ ਆ ਵੀਰੇ।
ਤੀਜਾ ਸੂਆ।
ਹਾਂ ਬਾਈ ਥਣ ਥੁਣ ਦਾ ਬਹੁਤ ਬਹੁਤ ਜ਼ਿਆਦਾ ਚੰਗਾ
ਤੇ ਥਣ ਵਾਲਾ ਚੰਗਾ ਲੱਗਿਆ ਵਾ ਹਨਾ। ਕਿਆ ਬਾਤ ਆ। ਲੈ ਥਣ ਦਿਖਾਈਏ ਬਾਈ, ਕਿਆ ਬਾਤ ਆ, ਗੁਲਾਬੀ ਥਣ ਆ। ਕੀ ਰਿਕਾਰਡ ਆ ਜੱਗੇ ਇਹਦਾ ਕਰਮ ਵਾਲੀ ਦਾ?
ਬਾਈ। ਇਹਦਾ ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਆ।
ਹਾਂ ਵੀਰੇ
ਐਤਕੀ ਫਿਰ ਕਿੰਨੀ ਕਮੀ ਦਾ?
ਬਾਈ ਯਾਰ ਐਤਕੀ ਬਾਕੀ ਵਾਲੇ ਦੀ ਸੇਵਾ ਦਾ ਯਾਰ ਵੀਹ ਤੋਂ ਬਾਹਰ ਤਾਂ ਬਾਈ ਯਾਰ ਆਰਾਮ ਨਾਲ ਹੀ ਦੇ ਦੂ ਯਾਰ।
ਤੇ ਬਲਟ ਲਾ ਦਿਖਾ ਮੜ ਗਏ ਆ, ਮੈਂ ਕਹਣਾ ਕਿਆ ਬਾਤ।
ਉਹ ਤਾਂ ਯਾਰ ਕੋਈ ਲੈ ਲੈ ਬਈ ਤਾਂ ਬਾਈ ਪੰਡ ਲਾ ਦੂ ਬੈਠ ਯਾਰ,
ਹੂੰ ਸਹੀ ਗੱਲ ਆ, ਹਵਾਨਾ ਤਕੜਾ ਤਿਆਰ ਕਰੂ ਪੂਰਾ ਹਨਾ।
ਬਹੁਤ ਬਹੁਤ ਬਾਈ ਪੂਰਾ ਸਰਾ। ਬਾਕੀ ਕੱਦ ਬਹੁਤ ਆ ਬੈਠ ਦਾ,
ਸਹੀ ਗੱਲ ਆ, ਸਹੀ ਗੱਲ ਆ, ਕੱਦ ਬਹੁਤ ਆ ਹਨਾ।
ਪੂਰਾ ਫੁੱਲ ਕੱਦ ਆ ਬਾਈ।
ਬਾਕੀ ਲੰਮੀ ਬਹੁਤ ਆ ਯਾਰ, ਬੇਲ ਬਹੁਤ ਆ ਹਨਾ।
ਮੈਂ ਕਿਹਾ ਯਾਰ ਰੇਲ ਗੱਡੀ ਦੇ ਡੱਬੇ ਜਿੱਡੀ ਆ
ਸਹੀ ਗੱਲ ਆ। ਤੇ ਬਾਕੀ ਬਰੀਡ ਇਹਦੀ ਵੀ ਚੈੱਕ ਕਰ ਸਕਦੇ ਹੋ ਬਈ, ਫੇਸ ਇੱਕ ਥੋੜੀ ਜਿਹੀ ਬਰੀਕੀ ਚ ਵਾਲੀ ਆ ਨਾ।
ਪੂਰੀ ਪੂਰੀ ਫੁੱਲ ਬਰੀਕੀ ਅੰਗ ਚ ਆ ਬਾਈ ਪੂਰੀ ਫੁੱਲ।
ਹੂੰ ਬਰੀਕੀ ਅੰਗ ਚ ਆ ਸਾਰੀ ਬਾਈ। ਤੇ ਜੱਗਿਆ ਫਿਰ ਇਹਦਾ ਮੁੱਲ ਕੀ ਰੱਖੇਗਾ ਅੱਜ ਲੈਣ ਦੇ?
ਮੁੱਲ ਕਰਾਉਣ ਨੂੰ ਤਾਂ ਪੈਂਹਠ ਹਜ਼ਾਰ ਕਰਾ ਲਾ ਬਾਈ, ਛਪੰਜਾ ਹਜ਼ਾਰ ਦੀ ਆਪਾਂ ਦੇਵਾਂਗੇ ਜਮਾ ਲੈਣ ਦੇਣ,
ਹੂੰ ਪੰਜਾ ਦੀ। ਠੀਕ ਆ। ਬਾਕੀ ਬਈ ਨਾ ਗੱਲ ਕਰੀਏ ਇਹਦੀ ਵੇਲ ਦੀ ਜਾਂ ਇਹਦੀ ਲੰਬਾਈ ਦੀ ਜਾਂ ਇਹਦੇ ਤੋਰੇ ਦਾਰੇ ਦੀ, ਇੱਕ ਨੰਬਰ ਤੋਰਾ।
ਜਮਾ ਇੱਕ ਨੰਬਰ ਆ ਬਾਈ। ਦੇਖ ਬਾਕੀ ਬੇਲ ਦਿਖਾ ਦੇ ਬਾਈ ਲੰਮੀ ਦਾ।
ਇੰਨਾ ਕੁ ਜ਼ਰੂਰ ਆ ਵੀ ਬਰੀਕੀ ਜ਼ਰੂਰ ਆ ਥੋੜੀ ਜ਼ਿਆਦਾ।
ਹਾਂ ਬਾਈ
ਹਾਂ ਬਰੀਕੀ ਚੈੱਕ ਕਰ ਸਕਦੇ ਹੋ।
ਦਿਖਾ ਦੇ ਬਾਈ, ਲੇਬਲ ਲੂਬਾ ਚੈੱਕ ਚੈੱਕ ਕਰ ਦੇ, ਫੇਸ ਫੂਸ ਬਹੁਤ ਚੰਗਾ ਬਾਈ।
ਤੇ ਲੇਵਾ ਕਮਾਲ ਆ ਇਹਦਾ, ਫੇਸ ਦੇਖੋ। ਸਹੀ ਗੱਲ। ਲੈ ਬਾਕੀ ਲੇਵਾ ਯਾਰ ਮੈਨੂੰ ਲੱਗਦਾ ਗੱਠ ਲਾਊ।
ਬਾਕੀ ਲੰਮੀ ਲੰਮੀ ਕਰਮ ਵਾਲੀ ਬਹੁਤ। ਦੁੱਧ ਵੀਹ ਤੋਂ ਬਾਹਰ ਦਾ ਬਾਈ ਆਰਾਮ ਨਾਲ ਹੀ ਦੇ ਦੂ ਜਮਾ ਪੋਲੇ ਹੱਥ ਨਾਲ।
ਠੀਕ ਆ, ਜਾਊ ਗੱਠ ਮੂਹਰ ਨੂੰ ਲੇਵਾ ਹਨਾ।
ਹਾਂ ਜਮਾ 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 ਤਾਂ ਬਾਈ ਦੱਸਦੀ ਆ ਬੈੜ ਆਪ ਹੀ ਯਾਰ।
ਹੂੰ ਸਹੀ ਗੱਲ ਆ। ਤੇ ਜੱਗਿਆ ਫਿਰ ਮੁੱਲ ਵੀ ਅੱਜ ਲੈਣ ਦੇਣੀ ਆ, ਜੇ ਕੋਈ ਜੋੜਾ, ਹੂੰ ਜੇ ਕੋਈ ਜੋੜਾ ਇਕੱਠਾ ਲੈ ਜੇ ਬਈ ਅੱਜ।
ਜਮਾ ਲੈਣ ਦੇਣ ਵਾਲੇ ਰੇਟ ਆ ਬਾਈ ਯਾਰ, ਰੇਟ ਨਹੀਂ ਮਿਲਦੇ ਕਿਤੋਂ ਵੀ ਜਿੱਥੋਂ ਮਰਜੀ। ਕੋਈ ਗੱਲ ਨਹੀਂ ਆਪਾਂ ਦੇ ਦਾਂਗੇ ਯਾਰ, ਕਰ ਦਾਂਗੇ
ਠੀਕ ਹੈ ਬਾਈ, ਮਾਨ ਤਾਨ ਬਾਈ ਕਹਿੰਦਾ ਵਧੀਆ ਕਰ ਦਿਆਂਗੇ ਜੇ ਕੋਈ ਵੀਰ ਇਕੱਠਾ ਜੋੜਾ ਵੀ ਲੈ ਕੇ ਜਾਊਗਾ। ਤੇ ਮੁੱਲ ਬਾਈ ਨੇ ਜਾਇਜ਼ ਰੱਖਤੀ।
ਜਮਾ ਜਾਇਜ਼ ਮੁੱਲ ਆ ਬਾਈ, ਜਮਾ ਜਾਇਜ਼।
ਹੂੰ ਥਣ ਲੇਵੇ ਦੀਆਂ ਬਾਈ ਸਾਫ ਸੁਥਰੀਆਂ, ਚੰਗਾ ਇਹਨਾਂ ਦਾ ਥਣ ਲੇਵਾ ਕਰਮ ਵਾਲੀਆਂ ਦਾ, ਬਹੁਤ ਸੋਹਣਾ ਥਣ ਲੇਵਾ।
ਏਦੂ ਘੱਟ ਦਾ ਯਾਰ ਫਿਰ ਰੱਬ ਦਾ ਨਾਂ ਯਾਰ। ਹੁਣ ਦੁੱਧ ਵਾਲੀਆਂ ਬਾਈ ਦੋਨੇ ਬੈੜੇ ਹੀ।
ਠੀਕ ਹੈ ਬਾਈ।
ਬਾਕੀ ਹੁਣ ਇਹਨਾਂ ਦਾ ਸੀਜ਼ਨ ਆ ਗਿਆ ਹਨਾ।
ਹੂੰ।
ਲੈ ਠੰਡੀ ਕਰਮ ਵਾਲੀ ਇਹ ਵੀ ਜਿਵੇਂ ਮਰਜ਼ੀ ਦਿਖਾ ਦੇ।
ਕਿਆ ਬਾਤ, ਠੰਡੀ ਠੰਡੀ ਕਰਮ ਵਾਲੀ ਫੁੱਲ, ਥਣ ਥੁਣ ਵੀ ਇੱਕ ਨੰਬਰ ਆ।
ਲੈ
ਸਹੀ ਗੱਲ ਆ ਬਾਈ, ਕਿਆ ਬਾਤ।
ਬਹੁਤ ਲੇਵਾ ਬਣਾਉਣਾ ਬੈਠ ਨੇ ਇਹ।
ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।